ਕੁਲਦੀਪ ਸਿੰਘ ਔਲਖ ਵੱਲੋਂ Sports News ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਖੇਡ ਜਗਤ ਦੀਆਂ ਖਬਰਾਂ ਲੈ ਕੇ ਹਾਜ਼ਰ ਹੈ Harman Radio Australia ਦੀ News ਟੀਮ। ਪਹਿਲਾਂ ਚੋਣਵੀਆਂ ਖਬਰਾਂ। ਨਿਸ਼ਾਨੇਬਾਜ਼ੀ, ਨਰੂਕਾ ਨੇ ਸਕੀਟ 'ਚ ਸੋਨ ਤਗਮਾ ਜਿੱਤਿਆ। ਯੂਐਸ ਓਪਨ 2025, ਅਲਕਾਰਾਜ਼ ਨੇ ਅਗਾਸੀ ਨੂੰ ਹਰਾਇਆ। ਨਵੀਂ ਚੁਣੌਤੀ, ਆਂਧਰਾ ਛੱਡ ਹਨੁਮਾ ਵਿਹਾਰੀ ਤ੍ਰਿਪੁਰਾ 'ਚ ਸ਼ਾਮਲ। ਟੇਬਲ ਟੈਨਿਸ, ਜੌਰਡਨ 'ਚ ਹਰਕੁੰਵਰ ਦੀ ਧਾਂਕ। ਕੇਂਦਰ ਸਰਕਾਰ ਵੱਲੋਂ ਭਾਰਤ ਨੂੰ ਏਸ਼ੀਆ ਕੱਪ ਵਿੱਚ ਪਾਕਿਸਤਾਨ ਨਾਲ ਖੇਡਣ ਦੀ ਇਜਾਜ਼ਤ। ਸੁਨੀਲ ਗਾਵਸਕਰ ਨੇ ਕਿਹਾ, ਆਪਣੀ ਕ੍ਰਿਕਟ 'ਤੇ ਧਿਆਨ ਦਿਓ, ਅਸੀਂ ਆਪਣੇ ਬਾਰੇ ਸੋਚਾਂਗੇ। ਹੁਣ ਖਬਰਾਂ ਵਿਸਥਾਰ ਨਾਲ। ਨਿਸ਼ਾਨੇਬਾਜ਼ੀ, ਨਰੂਕਾ ਨੇ ਸਕੀਟ 'ਚ ਸੋਨ ਤਗਮਾ ਜਿੱਤਿਆ। ਭਾਰਤੀ ਨਿਸ਼ਾਨੇਬਾਜ਼ ਅਨੰਤਜੀਤ ਸਿੰਘ ਨਰੂਕਾ ਨੇ ਅੱਜ ਏਸ਼ੀਆਈ ਚੈਂਪੀਅਨਸ਼ਿਪ ਵਿੱਚ ਕੁਵੈਤ ਦੇ ਮਨਸੂਰ ਅਲ ਰਸ਼ੀਦੀ ਨੂੰ ਹਰਾ ਕੇ ਆਪਣਾ ਪਹਿਲਾ ਵਿਅਕਤੀਗਤ ਸੋਨ ਤਗਮਾ ਜਿੱਤਿਆ। ਇਸ ਤੋਂ ਪਹਿਲਾਂ ਸੌਰਭ ਚੌਧਰੀ ਅਤੇ ਸੁਰੁਚੀ ਇੰਦਰ ਸਿੰਘ ਦੀ ਭਾਰਤੀ ਜੋੜੀ ਨੇ 10 metre air pistol mixed team ਵਰਗ ਵਿੱਚ ਚੀਨੀ ਤਾਇਪੇ ਨੂੰ ਹਰਾ ਕੇ ਕਾਂਸੇ ਦਾ ਤਗਮਾ ਜਿੱਤਿਆ। ਦੋਵਾਂ ਨੇ ਲਿਊ ਹੇਂਗ ਯੂ ਅਤੇ ਐਸ ਸਿਆਂਗ ਚੇਨ ਨੂੰ ਹਰਾਇਆ। ਭਾਰਤੀ ਜੋੜੀ ਕੁਆਲੀਫਾਇੰਗ ਗੇੜ ਵਿੱਚ ਪੰਜਵੇਂ ਸਥਾਨ ਤੇ ਰਹੀ ਸੀ। ਸੋਨ ਤਗਮੇ ਲਈ ਮੁਕਾਬਲਾ ਚੀਨ ਅਤੇ ਦੱਖਣੀ ਕੋਰੀਆ ਵਿਚਾਲੇ ਸੀ, ਜਿਸ ਵਿੱਚ ਚੀਨ ਨੇ ਜਿੱਤ ਹਾਸਲ ਕੀਤੀ। ਬਾਕੀ ਚਾਰ ਟੀਮਾਂ ਨੇ ਕਾਂਸੇ ਦੇ ਤਗਮਿਆਂ ਲਈ ਮੁਕਾਬਲਾ ਕੀਤਾ, ਜਿਸ ਵਿੱਚ ਭਾਰਤ ਨੇ ਚੀਨੀ ਤਾਇਪੇ ਨੂੰ ਹਰਾਇਆ ਅਤੇ ਦੂਜੇ ਮੈਚ ਵਿੱਚ ਈਰਾਨ ਨੇ ਵੀਅਤਨਾਮ ਨੂੰ ਹਰਾਇਆ। ਸੁਰੁਚੀ ਨੇ ਕੁਆਲੀਫਾਇੰਗ ਗੇੜ ਵਿੱਚ ਵਧੀਆ ਸ਼ੁਰੂਆਤ ਕੀਤੀ। Junior 10 metre air pistol mixed team event ਵਿੱਚ ਵੰਸ਼ਿਕਾ ਚੌਧਰੀ ਤੇ ਗੈਵਿਨ ਐਂਥਨੀ ਦੀ ਜੋੜੀ ਨੇ ਕੋਰੀਆਈ ਜੋੜੀ ਨੂੰ ਹਰਾ ਕੇ ਕਾਂਸੇ ਦਾ ਤਗਮਾ ਜਿੱਤਿਆ। ਭਾਰਤੀ ਟੀਮ ਕੁਆਲੀਫਿਕੇਸ਼ਨ ਵਿੱਚ ਦੂਜੇ ਸਥਾਨ ਤੇ ਰਹੀ। ਯੂਐਸ ਓਪਨ 2025, ਅਲਕਾਰਾਜ਼ ਨੇ ਅਗਾਸੀ ਨੂੰ ਹਰਾਇਆ। ਕਾਰਲੋਸ ਅਲਕਾਰਾਜ਼ ਨੇ ਯੂਐਸ ਓਪਨ ਵਿੱਚ ਸਿਰ ਮੁੰਡਵਾ ਕੇ ਸ਼ੁਰੂਆਤ ਕੀਤੀ ਤੇ ਵਾਲ ਕਟਵਾਉਣ ਦੀ ਤੁਲਨਾ ਆਂਦਰੇ ਅਗਾਸੀ ਦੇ ਗੰਜੇ ਯੁੱਗ ਨਾਲ ਕੀਤੀ ਗਈ। ਕਾਰਲੋਸ ਅਲਕਾਰਾਜ਼ ਨੇ 2025 ਯੂਐਸ ਓਪਨ ਵਿੱਚ ਸਿਰ ਮੁੰਡਵਾ ਕੇ ਪ੍ਰਵੇਸ਼ ਕੀਤਾ ਤੇ ਆਪਣਾ ਪਹਿਲਾ ਮੈਚ ਰਿਲੀ ਓਪੇਲਕਾ ਨੂੰ 6-4, 7-5, 6-4 ਨਾਲ ਹਰਾਇਆ। ਅਲਕਾਰਾਜ਼ ਨੇ ਇੱਕ ਗਲਤ ਟ੍ਰਿਮ ਨੂੰ ਠੀਕ ਕਰਨ ਲਈ ਮੁੰਡਨ ਕਰਵਾਇਆ, ਜਦਕਿ ਅਗਾਸੀ ਨੇ ਇੱਕ ਲੰਬੀ ਜਨਤਕ ਵਾਲਾਂ ਦੀ ਗਾਥਾ ਨੂੰ ਖਤਮ ਕਰਨ ਲਈ ਮੁੰਡਾ ਕੱਟਿਆ। ਜੇ ਅਲਕਾਰਾਜ਼ ਸਟੈਕਸ ਜਿੱਤਦਾ ਹੈ ਤਾਂ ਬਜ਼ ਕੱਟ ਨੂੰ ਇੱਕ ਮਜ਼ੇਦਾਰ ਟੂਰਨਾਮੈਂਟ ਟੈਗ ਵਜੋਂ ਮਿਥਿਹਾਸਕ ਬਣਾਇਆ ਜਾਵੇਗਾ। ਨਵੀਂ ਚੁਣੌਤੀ, ਆਂਧਰਾ ਛੱਡ ਹਨੁਮਾ ਵਿਹਾਰੀ ਤ੍ਰਿਪੁਰਾ 'ਚ ਸ਼ਾਮਲ। 2021 ਵਿੱਚ ਆਸਟ੍ਰੇਲੀਆ ਖਿਲਾਫ ਵਧੀਆ ਖੇਡਣ ਵਾਲੇ ਹਨੁਮਾ ਵਿਹਾਰੀ 2025-26 ਸੀਜ਼ਨ ਲਈ ਤ੍ਰਿਪੁਰਾ ਵੱਲੋਂ ਸਾਰੇ ਫਾਰਮੈਟ ਖੇਡਣਗੇ।
ਵਿਹਾਰੀ ਦਾ ਟੀਚਾ ਹੈ ਕਿ ਉਹ ਵਧੀਆ ਖੇਡਣ ਅਤੇ ਨਵੇਂ ਮੌਕੇ ਲੱਭਣ, ਕਿਉਂਕਿ ਉਸਨੇ 839 ਦੌੜਾਂ ਟੈਸਟ ਮੈਚਾਂ ਵਿੱਚ ਬਣਾਈਆਂ ਹਨ ਅਤੇ 9500 ਤੋਂ ਵੱਧ ਦੌੜਾਂ ਫਸਟ ਕਲਾਸ ਮੈਚਾਂ ਵਿੱਚ ਬਣਾਈਆਂ ਹਨ। 2019 ਵਿੱਚ ਵੈਸਟ ਇੰਡੀਜ਼ ਵਿੱਚ 269 ਦੌੜਾਂ ਬਣਾਉਣ ਤੋਂ ਇਲਾਵਾ 2021 ਵਿੱਚ ਆਸਟ੍ਰੇਲੀਆ ਖਿਲਾਫ SCG ਵਿੱਚ ਵਧੀਆ ਖੇਡਣ ਵਾਲੇ ਹਨੁਮਾ ਵਿਹਾਰੀ ਨੇ ਘਰੇਲੂ ਕ੍ਰਿਕਟ ਵਿੱਚ ਇੱਕ ਨਵੀਂ ਸ਼ੁਰੂਆਤ ਕਰਨ ਦਾ ਫੈਸਲਾ ਕੀਤਾ ਹੈ। ਮਿਡਲ ਆਰਡਰ ਦਾ 30 ਸਾਲਾਂ ਦਾ ਬੱਲੇਬਾਜ਼ ਆਂਧਰਾ ਪ੍ਰਦੇਸ਼ ਛੱਡ ਕੇ 2025-26 ਸੀਜ਼ਨ ਵਿੱਚ ਤ੍ਰਿਪੁਰਾ ਵੱਲੋਂ ਖੇਡੇਗਾ। ਉਸਨੇ ਕਿਹਾ ਕਿ ਸੋਚ ਸਮਝ ਕੇ ਵਿਚਾਰ ਕਰਨ ਤੋਂ ਬਾਅਦ ਮੈਂ ਤ੍ਰਿਪੁਰਾ ਕ੍ਰਿਕਟ ਐਸੋਸੀਏਸ਼ਨ ਵਿੱਚ ਜਾਣ ਦਾ ਫੈਸਲਾ ਕੀਤਾ ਹੈ, ਜਿੱਥੇ ਮੈਂ ਖੇਡ ਦੇ ਤਿੰਨਾਂ ਫਾਰਮੈਟਾਂ ਵਿੱਚ ਸੂਬੇ ਦੀ ਨੁਮਾਇੰਦਗੀ ਕਰਾਂਗਾ। 2023-24 ਦੇ ਘਰੇਲੂ ਸੀਜ਼ਨ ਤੋਂ ਬਾਅਦ ਉਸਨੇ ਆਂਧਰਾ ਕ੍ਰਿਕਟ ਐਸੋਸੀਏਸ਼ਨ 'ਤੇ ਪੱਖਪਾਤ ਦਾ ਦੋਸ਼ ਲਾਇਆ ਸੀ ਅਤੇ ਕਿਤੇ ਹੋਰ ਜਾਣ ਦੀ ਇੱਛਾ ਜ਼ਾਹਰ ਕੀਤੀ ਸੀ। ਤ੍ਰਿਪੁਰਾ ਨਾਲ ਨਵਾਂ ਅਧਿਆਇ ਸ਼ੁਰੂ ਕਰਦਿਆਂ ਵਿਹਾਰੀ ਨੂੰ ਉਮੀਦ ਹੈ ਕਿ ਇਸ ਕਦਮ ਨਾਲ ਉਸਦੇ ਕ੍ਰਿਕਟ ਸਫ਼ਰ ਵਿੱਚ ਨਿਰੰਤਰਤਾ ਤੇ ਨਵੇਂ ਮੌਕੇ ਆਉਣਗੇ। ਟੇਬਲ ਟੈਨਿਸ: ਜੌਰਡਨ 'ਚ ਹਰਕੁੰਵਰ ਦੀ ਧਾਂਕ। ਪਿੰਡ ਚੰਗੇਰਾ ਦੇ ਹਰਕੁੰਵਰ ਸਿੰਘ ਨੇ ਜੌਰਡਨ ਦੇ ਅਮਾਨ ਸ਼ਹਿਰ ਵਿੱਚ ਹੋਈ WTT youth contender ਕੌਮਾਂਤਰੀ ਚੈਂਪੀਅਨਸ਼ਿਪ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਭਾਰਤ ਦਾ ਨਾਮ ਰੌਸ਼ਨ ਕੀਤਾ। ਉਸ ਨੇ ਅੰਡਰ 19 ਵਰਗ ਦੇ ਸਿੰਗਲਜ਼ ਵਿੱਚ ਸੋਨੇ ਦਾ ਤਗਮਾ ਜਿੱਤਿਆ ਅਤੇ ਮਿਕਸਡ ਡਬਲਜ਼ ਵਿੱਚ ਕਾਂਸੇ ਦਾ ਤਗਮਾ ਵੀ ਜਿੱਤਿਆ। ਸਿੰਗਲਜ਼ ਵਰਗ ਦੇ ਫਾਈਨਲ ਵਿੱਚ ਉਸ ਨੇ ਭਾਰਤ ਦੇ ਹੀ ਕੌਸ਼ਲ ਚੋਪੜਾ ਨੂੰ ਹਰਾਇਆ। ਉਹ ਟੇਬਲ ਟੈਨਿਸ ਦੇ ਕੌਮਾਂਤਰੀ ਮੁਕਾਬਲੇ ਵਿੱਚ ਸੋਨ ਤਗਮਾ ਜਿੱਤਣ ਵਾਲਾ ਪਹਿਲਾ ਖਿਡਾਰੀ ਹੈ। ਸੁਖਦੇਵ ਸਿੰਘ ਚੰਗੇਰਾ ਦਾ ਪੋਤਰਾ ਅਤੇ ਰਵਿੰਦਰ ਸਿੰਘ ਦਾ ਪੁੱਤਰ ਹਰਕੁੰਵਰ ਸਿੰਘ ਮੰਡੀ ਗੋਬਿੰਦਗੜ੍ਹ ਦੀ CT university ਵਿੱਚ ਵਿਦਿਆਰਥੀ ਹੈ। ਅੰਡਰ 19 ਵਰਗ ਵਿੱਚ ਉਸ ਦੀ ਕੌਮਾਂਤਰੀ ਰੈਂਕਿੰਗ 136 ਅਤੇ ਕੌਮੀ ਰੈਂਕਿੰਗ 7 ਹੈ। ਪੰਜਾਬ ਵਿੱਚ ਉਹ ਪਹਿਲੇ ਸਥਾਨ 'ਤੇ ਹੈ। ਉਹ ਪਿਛਲੇ 2 ਸਾਲਾਂ ਤੋਂ ਚੇਨਈ ਵਿੱਚ ਆਰ ਰਾਜੇਸ਼ ਕੋਲੋਂ ਸਿਖਲਾਈ ਲੈ ਰਿਹਾ ਹੈ। ਉਸ ਦਾ ਅਗਲਾ ਟੀਚਾ ਕੌਮਾਂਤਰੀ ਟੂਰਨਾਮੈਂਟਾਂ ਵਿੱਚ ਹਿੱਸਾ ਲੈ ਕੇ ਭਾਰਤ ਲਈ ਹੋਰ ਜਿੱਤਾਂ ਦਰਜ ਕਰਨਾ ਹੈ। ਪੰਜਾਬ ਟੇਬਲ ਟੈਨਿਸ ਐਸੋਸੀਏਸ਼ਨ ਨੇ ਹਰਕੁੰਵਰ ਦੀ ਇਸ ਜਿੱਤ 'ਤੇ ਖੁਸ਼ੀ ਪ੍ਰਗਟ ਕੀਤੀ ਹੈ। ਕੇਂਦਰ ਸਰਕਾਰ ਵੱਲੋਂ ਭਾਰਤ ਨੂੰ ਏਸ਼ੀਆ ਕੱਪ ਵਿੱਚ ਪਾਕਿਸਤਾਨ ਨਾਲ ਖੇਡਣ ਦੀ ਇਜਾਜ਼ਤ। ਕੇਂਦਰ ਸਰਕਾਰ ਨੇ ਭਾਰਤ ਦੀ ਕ੍ਰਿਕਟ ਟੀਮ ਨੂੰ ਏਸ਼ੀਆ ਕੱਪ ਵਿੱਚ ਪਾਕਿਸਤਾਨ ਨਾਲ ਖੇਡਣ ਦੀ ਇਜਾਜ਼ਤ ਦੇ ਦਿੱਤੀ ਹੈ। ਸਰਕਾਰ ਨੇ ਕਿਹਾ ਕਿ ਪਹਿਲਗਾਮ ਹਮਲੇ ਤੋਂ ਬਾਅਦ ਭਵਿੱਖ ਵਿੱਚ ਦੋਵਾਂ ਦੇਸ਼ਾਂ ਦਰਮਿਆਨ ਕੋਈ ਲੜੀ ਨਹੀਂ ਖੇਡੀ ਜਾਵੇਗੀ, ਪਰ ਉਹ ਏਸ਼ੀਆ ਕੱਪ ਵਿੱਚ ਪਾਕਿਸਤਾਨ ਨਾਲ ਮੈਚ ਖੇਡਣ ਤੋਂ ਨਹੀਂ ਰੋਕਣਗੇ, ਕਿਉਂਕਿ ਇਸ ਵਿੱਚ ਦੋਵਾਂ ਦੇਸ਼ਾਂ ਤੋਂ ਇਲਾਵਾ ਹੋਰ ਦੇਸ਼ ਵੀ ਮੈਚ ਖੇਡਣਗੇ।
ਏਸ਼ੀਆ ਕੱਪ 9 ਸਤੰਬਰ ਤੋਂ ਸ਼ੁਰੂ ਹੋ ਰਿਹਾ ਹੈ ਤੇ ਇਸ ਵਿੱਚ ਭਾਰਤ ਤੇ ਪਾਕਿਸਤਾਨ ਦਰਮਿਆਨ ਮੈਚ ਖੇਡਿਆ ਜਾਵੇਗਾ। ਸਰਕਾਰ ਨੇ ਕਿਹਾ ਕਿ ਖੇਡ ਨੀਤੀ ਤਹਿਤ ਭਾਰਤ ਕੌਮਾਂਤਰੀ ਖੇਡ ਸੰਸਥਾਵਾਂ ਦੇ ਨਿਯਮਾਂ ਅਨੁਸਾਰ ਫੈਸਲਾ ਲੈ ਸਕਦਾ ਹੈ, ਭਾਵੇਂ ਟੂਰਨਾਮੈਂਟ ਦੇਸ਼ ਵਿੱਚ ਹੋਵੇ ਜਾਂ ਵਿਦੇਸ਼ ਵਿੱਚ। ਇਸ ਟੂਰਨਾਮੈਂਟ ਵਿੱਚ ਭਾਰਤ ਤੇ ਪਾਕਿਸਤਾਨ ਦਰਮਿਆਨ 3 ਮੈਚ ਹੋ ਸਕਦੇ ਹਨ। ਪਹਿਲਾ ਮੈਚ 14 ਸਤੰਬਰ ਨੂੰ ਦੁਬਈ ਇੰਟਰਨੈਸ਼ਨਲ ਸਟੇਡੀਅਮ ਵਿੱਚ ਹੋਵੇਗਾ ਤੇ ਦੋਵੇਂ ਟੀਮਾਂ ਦੇ ਵਧੀਆ ਖੇਡਣ ਤੇ ਅਗਲੇ ਮੈਚ ਵੀ ਹੋ ਸਕਦੇ ਹਨ। ਸੁਨੀਲ ਗਾਵਸਕਰ ਨੇ ਕਿਹਾ, ਆਪਣੀ ਕ੍ਰਿਕਟ 'ਤੇ ਧਿਆਨ ਦਿਓ, ਅਸੀਂ ਆਪਣੇ ਬਾਰੇ ਸੋਚਾਂਗੇ। ਸੁਨੀਲ ਗਾਵਸਕਰ ਨੇ ਸ਼੍ਰੇਅਸ ਅਈਅਰ ਨੂੰ ਏਸ਼ੀਆ ਕੱਪ ਟੀਮ ਤੋਂ ਬਾਹਰ ਰੱਖਣ 'ਤੇ ਵਿਦੇਸ਼ੀ ਕ੍ਰਿਕਟਰਾਂ ਦੀ ਆਲੋਚਨਾ ਕੀਤੀ ਹੈ। ਉਨ੍ਹਾਂ ਕਿਹਾ ਕਿ ਭਾਰਤੀ ਚੋਣਕਾਰਾਂ ਦੇ ਫੈਸਲਿਆਂ 'ਤੇ ਵਿਦੇਸ਼ੀਆਂ ਨੂੰ ਟਿੱਪਣੀ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹ ਭਾਰਤ ਦਾ ਮਾਮਲਾ ਹੈ। ਉਨ੍ਹਾਂ ਕਿਹਾ ਕਿ ਹੈਰਾਨੀ ਦੀ ਗੱਲ ਹੈ, ਜਿਨ੍ਹਾਂ ਦਾ ਭਾਰਤੀ ਕ੍ਰਿਕਟ ਵਿੱਚ ਕੋਈ ਹਿੱਸਾ ਨਹੀਂ ਹੈ, ਉਹ ਬਹਿਸ ਵਿੱਚ ਸ਼ਾਮਲ ਹੋ ਰਹੇ ਹਨ ਅਤੇ ਅੱਗ ਵਿੱਚ ਤੇਲ ਪਾ ਰਹੇ ਹਨ। ਉਨ੍ਹਾਂ ਕਿਹਾ ਕਿ ਉਹਨਾਂ ਨੂੰ ਆਪਣੇ ਦੇਸ਼ ਦੀ ਕ੍ਰਿਕਟ ਵੇਖਣੀ ਚਾਹੀਦੀ ਹੈ ਅਤੇ ਸਾਨੂੰ ਭਾਰਤੀਆਂ ਨੂੰ ਆਪਣੀ ਕ੍ਰਿਕਟ ਦੀ ਚਿੰਤਾ ਕਰਨੀ ਚਾਹੀਦੀ ਹੈ। ਹਰਮਨ ਰੇਡੀਓ ਹਰ ਰੋਜ਼ ਲੈ ਕੇ ਆਉਂਦਾ ਹੈ ਖੇਡ ਖਬਰਾਂ। ਖੇਡਾਂ ਸੰਬੰਧੀ ਕੋਈ ਵੀ ਜਾਣਕਾਰੀ ਸਾਂਝੀ ਕਰਨ ਲਈ ਸਾਡੇ ਨਾਲ ਸੰਪਰਕ ਕਰੋ। ਮਿਲਦੇ ਹਾਂ ਅਗਲੇ ਬੁਲੇਟਿਨ ਵਿੱਚ। ਧੰਨਵਾਦ।